ਮੈਂ ਨਾ ਅਡੀਸ਼ਨਲ ਅਸਟੂ ਉਤਵਿੰਦਰ ਸਿੰਘ ਉਤਵਿੰਦਰ ਜੀ ਉਤਵਿੰਦਰ ਜੀ ਇਹ ਹੱਥੀਂ ਜਿਹੜੇ ਲਾਕੇ ਚਮਰਾਣਾ ਮੰਡੀ ਆ ਕਿਤੇ ਪਿਛਲੇ ਢੇਡ ਤੋਂ 2 ਮਹੀਨੇ ਤੋਂ ਹੋ ਗਏ ਤੁਹਾਡੇ ਦਫ਼ਤਰਾਂ ਦੇ ਫੇਰੇ ਮਾਰਦੇ ਤੇ ਸਿੰਗਲ ਫੇਸ ਆ ਰਿਹਾ ਅੱਛਾ ਕੋਈ ਨਿਊ ਚੈੱਕ ਕਰਾ ਦਨੇ ਆ ਜੀ ਮੈਂ ਤੇ ਇੱਧਰ 2-4 ਦਿਨ ਹੀ ਹੋਏ ਜਾਈ ਨੂੰ ਮੈਂ ਪਹਿਲਾਂ ਸ਼ਾਇਦ ਹਾਂ ਐਸ ਡੀਓ ਤੇ ਮੈਂ ਹੁਣ ਇੱਧਰ ਮੈਨੂੰ ਲਾਇਆ 2-4 ਦਿਨ ਹੋਏ ਆ ਮੈਂ ਉਹ ਚੈੱਕ ਕਰਾ ਦੇਣਾ ਵਾ ਜੇ ਕੋਈ ਬਿਜਲੀ ਦੀ ਪ੍ਰੋਬਲਮ ਆ ਤੇ ਬਿਜਲੀ ਦੀ ਮਸਲਾ ਹੱਲ ਕਰ ਦੇਣਾ ਕੋਈ ਨਾ ਕੋਕਾਂ ਤੇ ਨਾ ਦੇ ਪਰਖੇ ਚੱਲਦੇ ਕੋਈ ਨਹੀਂ ਗੱਲ ਹੀ ਬੜੀ ਦੂਰ ਦੀ ਕੋਈ ਨਹੀਂ ਜੇ ਕੋਈ ਆਪਾ ਚੈੱਕ ਕਰਾ ਦਿੰਦੇ ਜੈ ਜੀ ਨਾਲ ਲੈ ਕੇ ਜੈ ਜੀ ਨੂੰ ਚੈੱਕ ਜੈ ਜੀ ਨਾਲ ਲੈ ਕੇ ਚੈੱਕ ਕਰਾ ਦਿੰਦੇ ਚੈੱਕ ਕਰਾ ਦਿੰਦੇ ਨਹੀਂ ਕੋਈ ਨਹੀਂ ਮੈਂ ਤਾਂ ਦੋ ਤਿੰਨ ਨਹੀਂ ਇਧਰ ਆਈ ਨੂੰ ਮੈਂ ਕੋ ਚੈੱਕ ਕਰਾ ਦੇਣਾ ਜੋ ਤੁਹਾਡੇ ਜੈ ਜੀ ਦਾ ਉਹ ਅਧਿਕਾਰ ਹੈ ਜਿਹੜੇ ਆ ਕਿ ਤੁਸੀਂ ਆਪਣਾ ਸਮਾਨ ਬੰਦ ਕਰ ਦਿਓ ਨਹੀਂ ਕੋਈ ਨਹੀਂ ਚੈੱਕ ਕਰੂ ਨਹੀਂ ਚੈੱਕ ਰੱਖ ਦੇਖਣੀ ਮੇਰੀ ਘਟ ਬੋਲਟ ਚ ਆਉਂਦੀ ਚੈੱਕ ਰੱਖ ਕੇ ਠੀਕ ਕਰਾ ਦੇ ਠੀਕ ਕਰਾ ਦੇ ਕੀ ਹੋਇਆ ਜੀ ਸਰ ਬੱਤੀ ਨਹੀਂ ਸਾਡੇ ਆ ਰਹੀ ਕਿੰਨੇ ਚਿਰ ਦੀ ਪ੍ਰੋਬਲਮ ਚੱਲ ਰਹੀ ਹੈ ਹੁਣ ਗਰਮੀਆਂ ਜਿਵੇਂ ਚੱਲਣ ਸੇ ਸ਼ੁਰੂ ਹੋਈਆਂ ਆ ਗਈਆਂ ਹਾਂਜੀ ਹਰ ਚੀਜ਼ਾਂ ਖਰਾਬ ਹੋ ਰਹੀਆਂ ਪਾਣੀ ਨਹੀਂ ਸਾਨੂੰ ਪੀਣ ਵਾਲਾ ਕੱਪੜੇ ਧੋਣ ਨੂੰ ਵੀ ਹੈ ਨਹੀਂ ਪਾਣੀ ਹਾਂਜੀ ਮਸ਼ੀਨਾਂ ਸਾਡੀਆਂ ਨਹੀਂ ਚੱਲਦੀ ਕੱਪੜੇ ਧੋਣ ਵਾਲੀਆਂ ਵੀ ਹੱਥ ਨਾਲ ਧੋਣੇ ਆ ਹਾਂਜੀ ਨਾ ਪੱਕੇ ਆ ਦੇਖੋ ਚੱਲਦੇ ਨੇ ਸਾਹਮਣੇ ਇੰਨੀ ਗਰਮੀ ਆ ਤੇ ਗਏ ਆ ਛੜੀਓ ਸਾਹਿਬ ਕੋਲੋਂ ਸੌਂਦੇ ਨਹੀਂ ਸਾਡੀ ਸੁਣਵਾਈ ਨਹੀਂ ਕਰਦੇ ਕਦੀ ਕਹਿੰਦੇ ਇਹ ਚੀਜ਼ਾਂ ਬੰਦ ਕਰ ਦਿਓ ਸਾਨੂੰ ਕਦੀ ਕੁਝ ਕਹਿੰਦੇ ਆ ਦੱਸੋ ਇੰਨੀ ਬੰਦ ਚੀਜ਼ਾਂ ਕਰਕੇ ਕਿੱਧਰ ਜਾਵਾਂਗੇ ਇੰਨੀ ਗੱਲ ਬੱਤੀ ਬਿਲਕੁਲ ਆ ਦੇਖੋ ਹੁਣ ਦੇਖ ਲਓ ਕਿੱਦਾਂ ਹੋ ਗਈ ਜ਼ੀਰੋ ਬਿਲਕੁਲ ਜਨਨ ਕਿ ਸੋਚ ਚੱਲ ਜਗਾ ਥੱਲੇ ਜਾ ਜਗਾ ਅਪ ਡਾਊਨ ਹੁੰ ਹਾਂਜੀ ਘਟ ਵੱਧ ਬਹੁਤ ਚੀਜ਼ਾਂ ਹੁੰਦੀਆਂ ਸਾਡੇ ਟੀਵੀ ਸੜ ਗਿਆ ਚੀਜ਼ਾਂ ਸਾਡੀ ਖਰਾਬ ਹੋਣ ਡੀਆਂ ਕਾਫੀ ਪਾਣੀ ਕਿੱਥੋਂ ਭਰ ਜਾਂਦਾ ਪਾਣੀ ਆਵਾ ਜਾਂਦੇ ਪੰਜਾਬ ਬਨੇ ਪੰਜਾਬ ਵਾਲਾ ਇੱਧਰ ਹੈਗਾ ਹਾਂਜੀ ਉੱਥੋਂ ਲਿਆਨੇ ਪਾਣੀ ਬਾਈਪਾਸ ਤੋਂ ਸਤਿਆ ਦੇਵੀ ਕੀ ਹੋਇਆ ਬੱਤੀ ਦਾ ਇਹ ਹਮਲਾ ਇਹਨਾਂ ਦਾ ਮਾਤ ਪਿਲਾਵਾ ਬੱਤੀ ਦਾ ਦੀਦੀ ਸਾਡੀ ਰੋਹ ਜਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਨੂੰ ਸੁਣਾਈ ਨਹੀਂ ਹੁੰਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ ਸਤਾਰ ਮਹੀਨੇ ਹੁੰਦਾ ਹੈਗਾ ਗਰਮੀ ਆ ਬੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਤੇ ਸਾਡੀ ਕਿਤੇ ਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਹੈ ਨਹੀਂ ਕਦੀ ਕੋਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਫਿਕਰ ਦਾ ਪਾਣੀ ਕੋਈ ਨਹੀਂ ਪਾਣੀ ਉੱਥੋਂ ਨਹੀਂ ਆਉਂਦੇ ਮੋਟ ਲੱਗੀ ਆ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੋਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਦਾ ਹੱਥ ਬਣ ਕੇ ਵੇੰਦੀ ਆ ਸਾਡ ਨੂੰ 32 ਸਾਡੀ ਫੋਲ ਕਰਦੇ ਨੇ ਬਸ ਸਤਿਆ ਦੇਵੀ ਕੀ ਹੋਇਆ 32 ਦਾ ਇਹ ਹਮਲਾ ਇਹਨਾਂ ਦਾ ਮਾਤਮੇ ਨਵਾ 32 ਦਾ ਦੀਦੀ ਸਾਡੀ ਰੋਹ ਚਾਂਦੇ ਆ ਇਹ ਨਾਲ ਸਾਰੇ ਜਾਂਦਾ ਪਰਿਵਾਰ ਇਹਨਾਂ ਦਾ ਜਾਂਦਾ ਸਾਰੇ ਦਿਹਾੜ 15 ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਜਾਂਦਿਆਂ ਨੂੰ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਇਹਨਾਂ ਦੀ ਸਾਡੀ ਕੋਈ ਨਹੀਂ ਸੁਣਦਾ ਹੈਗਾ ਚੀਜ਼ਾਂ ਸਾਡੇ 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 ਕੋਈ 7 ਮਹੀਨੇ ਨਹੀਂ ਹੁੰਦਾ ਹੈਗਾ ਗਰਮੀ ਆ ਪੱਖੇ ਨਹੀਂ ਚੱਲਦੇ ਉਹਨਾਂ ਕਹਿੰਦੇ ਇੱਥੇ ਕਿਸੇ ਨਿਆਣਾ ਹੈਗਾ ਸਾਡੀ ਜਦ ਮਨਾ ਬੱਤੀ ਆਏ ਸੁਣਦੇ ਆ ਕਦੀ ਕਹਿੰਦੇ ਤਾਰ ਰਹੇ ਨੇ ਕਦੀ ਕੋਸ਼ ਕਰਦੇ ਇਸ ਦੁਪਹਿਰ ਨੂੰ ਸਿੱਖ ਦੁਪਹਿਰ ਜਾਂਦੀ ਹੈ ਪਾਣੀ ਕੋਈ ਨਹੀਂ ਸੁਣਦਾ ਹੈਗਾ ਫਿਕਰ ਦਾ ਪਾਣੀ ਕੋਈ ਪਾਣੀ ਉੱਥੋਂ ਨਹੀਂ ਆਨੇ ਮੋਟ ਲੱਗੇ ਉੱਥੇ ਪਰੇ ਉੱਥੋਂ ਨਿਆਣੇ ਵਾਟਰ ਕੰਡਲ ਭਰ ਲਿਆ ਹੁੰਦੇ ਆ ਉੱਥੋਂ ਲੈ ਆਈਦਾ ਪਾਣੀ ਅਸੀਂ ਕੋਈ ਨਹੀਂ ਸੁਣਦਾ ਸਾਡੀ ਹੈਗਾ ਸਾਡੀ ਤਾਂ ਹੱਥ ਵਨ ਕੇ ਬੇਨਤੀ ਆ ਸਾਡ ਨੂੰ ਬੱਤੀ ਸਾਡੀ ਫੁੱਲ ਕਰਦੇ ਨੇ ਬਸ ਆਰੇ ਸਾਡੇ ਡੇਢ ਮਹੀਨਾ ਹੋ ਗਿਆ ਐ ਐਸਡੀਓ ਕੋ ਕਹਏ ਸੀ ਅਸੀਂ ਅਸੀਂ ਦਰਖਾਸਤਾਂ ਬਹੁਤ ਦਿੱਤੀਆਂ ਲਿਖ ਕੇ ਪਰ ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਸਾਡਾ ਹੁਣ ਨੁਕਸਾਨ ਬਹੁਤ ਹੁੰਦਾ ਐ ਤੇ ਜਦੋਂ ਜਾਂਦੇ ਆ ਤਾਂ ਕਹਿੰਦੇ ਮੇਂਹਤੀ ਮਾਰ ਕੇ ਆਏ ਸੀ ਲੈ ਗਏ ਆ ਤੇ ਬਾਅਦ ਵਿੱਚ ਇਹਨਾਂ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਕਹਿੰਦੇ ਸਾਡ ਕੋ ਰੇਂਜ ਨਹੀਂ ਹੁੰਦੀ ਪੱਤੀ ਦੀ ਮਤਲਬ ਕਿ ਤਾਰ ਦੀ ਰੇਂਜ ਨਹੀਂ ਹੁੰਦੀ ਤੇ ਅਸੀਂ ਬਹੁਤ 베ਰੀ ਜਾਏ ਜਾ ਕੇ ਤੇ ਉਹਨਾਂ ਦੇ ਅੱਗੇ ਮਿਹਨਤ ਤਰਲਾ ਕੀਤਾ ਵੀ ਸਾਡੀ ਪੱਤੀ ਠੀਕ ਕਰੋ ਪੱਤੀ ਠੀਕ ਕਰੋ ਨਹੀਂ ਕਰਦੇ ਕੀ ਹੁੰਦਾ ਕੀ ਸੜਦੀਆਂ ਚੀਜ਼ਾਂ ਸੜਦੀਆਂ ਇੱਕ ਫੇਸ ਆਉਂਦਾ ਐ ਸਰ ਹਾਂ ਇੱਕ ਫੇਸੇ ਦੇ ਨਾਲ ਅਸੀਂ ਇੱਕ ਫੇਸ ਨਾਲ ਅਸੀਂ ਕੀ ਕਰਾਂਗੇ ਦੱਸੋ ਜੇ ਅਸੀਂ ਗਏ ਤਾਂ ਸਾਨੂੰ ਕਹਿੰਦੇ ਅਸੀਂ ਫੋਨ ਕੀਤਾ ਤਾਂ ਕਹਿੰਦੇ ਬत्तियां ਬੰਦ ਕਰ ਦਿਓ ਕੂਲਰ ਬੰਦ ਕਰ ਦਿਓ ਤੁਸੀਂ ਤੁਹਾਡੀਆਂ ਸੜਦੀਆਂ ਚੀਜ਼ਾਂ ਤਾਂ ਬੰਦ ਕਰ ਦਿਓ ਤੇ ਫੇ ਅਸੀਂ ਬੰਦ ਕਰ ਦੇਵਾਂਗੇ ਤੇ ਬੱਚੇ ਤੁਹਾਡੇ ਗਰਮੀ ਚ ਮਰਨ ੜਾ ਇਹਨਾਂ ਆ ਦੇਖੋ ਤੁਸੀਂ ਵੀ ਹੁਣ ਬੈਠੇ ਆ ਨਾ ਕਿੰਨੀ ਗਰਮੀ ਆ ਇੱਥੇ ਤੇ ਕਿੱਥੇ ਜਾਏਗੇ ਅਸੀਂ ਹੁਣ ਉੱਥੇ ਨਹੀਂ ਜਾਣਾ ਬਿਜਲੀ ਵਾਲਿਆਂ ਕੋ ਤੇ ਕਿੱਥੇ ਜਾਏਗੀ ਅਸੀਂ ਸਾਡੀ ਸੁਣਵਾਈ ਨਹੀਂ ਹੁੰਦੀ ਇਹ ਦੇਖੋ ਜਾਏਗੇ ਕੀ ਕਰਗੇ ਅਸੀਂ ਨੁਕਸਾਨ ਕਰਵਾਈ ਗਿਆ ਇਹ ਆਪਣਾ ਰੋਜ਼ Okay.